ਕੀ ਆਪਾਂ ਇੱਥੇ ਖੜੇ ਕਿਹੜੀ ਕੰਪਨੀ ਹੈ ਜੀ ਇਹ ਆਈ ਸੈਂਸਰ ਆਈ ਸੈਂਸਰ ਇਹ ਦੱਸ ਦਿਆ ਕਿ ਆ ਦੇਖੋ ਗੱਡੀ ਦੀ ਕਿੰਨੀ ਕੁਆਲਿਟੀ ਬਣਾ ਰਹਾ ਏ ਇਹ ਕੀ ਰਹਿ ਜਾਂਦਾ ਜੀ ਇਹ ਪੜੇਗਾ ਇਹ ਜਿਹੜਾ 999 ਹੈ ਜੀ ਸਰ ਅੱਗੇ ਡਿਸਕਾਊਂਟ ਮੈਂ 1099 ਦਾ ਪੁਰਾਣਾ ਸੀ 1100 ਰੁਪਏ 1100 ਕਾ ਲੱਗੇਗਾ ਜੀ ਇਹ ਵਾਲਾ ਦੇਖੋ ਲਾਈਟ ਵਗੈਰਾ ਸਭ ਕੁਝ ਸੈੱਟ ਕਰੇਗਾ ਗੱਡੀ ਸੈੱਟ ਕਰਦੇ ਸਾਡੀ ਤਮਕਾ ਦੇ ਵਾਲੀ ਫਿਰ ਆਪਣੇ ਵੀਰ ਕਹੀਂ ਦੇਖਣਗੇ ਨਾ ਪਾਂ ਜ਼ਰੂਰ ਕਰਾਂਗੇ ਤੇ ਦੇਖੋ ਜੀ ਆਹ ਪ੍ਰੋਜੈਕਟ ਦੱਸਦੇ ਆ ਕਿ 1100 ਰੁਪਏ ਚ ਮਿਲੂਗਾ ਤੇ ਗੱਡੀ ਨੂੰ ਪੂਰੀ ਲਾਈਟ ਵਗੈਰਾ ਜਿਹਦੇ ਵਿੱਚ ਕੋਈ ਫਾਲਟ ਨਾ ਗੱਡੀ ਚਮਕਾਰ ਜਿੱਦਾਂ ਹੁਣ ਲਾਈਟ ਦੇਖੋ ਪੀਲੀ ਹੋ ਰਹੀ ਹੈ ਇੱਧਰ ਦੇਖ ਲਾ ਕੇ ਚੰਗਾ ਚੈੱਕ ਕਰੋ ਲਾਈਟ ਪਹਿਲੋ ਕਿਵੇਂ ਆ ਹੁਣ ਦੇਖੋ ਲਾਈਟ ਦੀ ਕੁਆਲਿਟੀ ਕਿੱਦਾਂ ਦੀ ਆ ਐਸੇ ਲੈ ਕੇ ਕਰਕੇ ਵੈਪਰ ਦੇ ਇੱਕ ਇੱਕ ਇਹ ਕਿੰਨਾ ਟਾਈਮ ਐਸੇ ਰਹਿ ਕੇ ਗੱਡੀ ਇਹ ਸਰ ਜਿਵੇਂ ਆ ਪਰਮਨੈਂਟ ਕੇ ਲਈ ਸਾਫ ਹੋ ਗਏ ਜਿਵੇਂ ਆ ਆਪਣੇ ਬਣਾ ਦੀ ਐਸੇ ਜੀ ਜੀ ਲੈਡ ਕਰਦੇ ਪੂਰੀ ਹੋਣਾ ਸਾਫ ਕਰਦੇ ਪੂਰੀ ਲੈ ਜਾਓ ਸਾਫ ਹੋ ਗਿਆ ਇਸ ਵਿੱਚ ਇੱਕ ਹੋਰ ਸੀ ਦੇਖ ਲੀਏ ਕੋਟਿੰਗ ਆੜੇ ਇਸ ਨੇ ਸਾਨ ਬਣਨਾ ਹੈ ਨਾ ਬੰਦਾ ਵੀਡੀਓ ਬਣਾਉਣਾ ਮੌਜੂਦ ਹੀ ਹੈ ਇਸੇ ਕੋਟਿੰਗ ਆੜੇ ਫਿਨਾਲ ਮਾਰੀਏ ਅੱਜ ਦੇ ਵਾਸਤੇ ਹਾਂ ਉਹਨੇ ਇੱਕ ਵਾਰ ਪੂਰੀ ਗੱਡੀ ਤੇ ਰੋਸ ਵਾਸ ਕਰਦੇ ਤੇ ਦੋ ਮਹੀਨੇ ਵੀ ਬਹਲੇ ਆ ਕੇ ਰਹਿਣਗੇ ਸਾਨ ਨੂੰ ਦੇ ਕੋਟਿੰਗ ਲਗਾ ਦੇ ਇਸ ਦੇ ਤੋਂ ਤੋਂ ਬਣ ਕੋਟਿੰਗ ਕਰ ਸਕਦੇ ਜੇ ਇਸੇ ਕਰਨਗੇ ਸੰਗਾਰਿਤ ਬਾਹਰ 15000 ਰੁਪਏ ਲੈ ਦਸ ਇਹ ਘਰ ਤੇ ਹੀ ਕੋਟਿੰਗ ਕਰੀਂਗੇ ਵਾਸ਼ ਕਰਨੇ ਤੋਂ ਬਾਅਦ ਇਸਦਾ ਲਾਈਟ ਦਾ ਸਾਫ ਕਰਦੇ ਲਾਈਟ ਦਾ ਪਰ ਦੂਸਰੇ ਔਰ ਚ ਜਾਈ ਗੀ ਨੋ ਮਾਰੀ ਦਿਖਾਇਆ ਕਰ ਵੇ ਜਿਹੜੇ ਕਰਦੇ ਨੋ ਮਾਰੀ ਨਾ ਮੇਰੇ ਦਾ ਹੈ ਨਹੀਂ ਨੋ ਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਹਲਕਾ ਇਹ ਲੈ ਵੇ ਬਸ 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 ਸਮਝ ਗਏ ਨਾ ਹਾਂ ਤੇਰੀ ਸਾਹ ਨਹੀਂ ਮਰੇ 2 ਮਹੀਨੇ ਪਹਿਲੇ ਇਸ ਨੂੰ ਸੀਸਾ ਪਾ ਲਗਾਈ ਸੀ ਨਾਈਟ ਨੂੰ ਡਰਾਈਵ ਕਰਦੇ ਨਾ ਮਰੀ ਗੱਲ ਦਾ ਲਾਈਟਾਂ ਦਾ ਆਪ ਕੋਲ ਤੇ ਲਾਈਟਾਂ ਨਹੀਂ ਆਉਂਗਾ ਬਾਅਦ ਫਿਰ ਸੀਸਾ ਨਹੀਂ ਜਿੱਤੇ ਜਾਪ 2 ਮਹੀਨੇ ਚਾਹੀਦੇ ਆ ਜੇ ਇਸ ਮੈਂ ਆਰਟ ਆ ਸਪੌਟ ਮਿਲੇਗਾ ਨਹੀਂ ਸਭ ਪਹਿਲੇ ਤੋਂ ਪਹਿਲੇ ਕੰਮ ਦੇਖ ਲੀਏ ਮੇਲਾ ਕੰਮ ਕੀ ਅਖਾਲ ਖਾ ਕਰ ਉਹ ਮੈਂ ਕਰ ਦੂਗਾ ਸਭ ਪਹਿਲੇ ਕੰਮ ਦੇਖ ਲੀਏ ਹੁਆ ਡੈਮੋ ਦੇਖੀਏਗਾ ਤभी ਤਾਂ ਉਹ ਤੇਰੀ ਆ ਵੇ ਇਧਰ ਇੱਕ ਮਿੰਟ ਪਿੱਛੇ ਆ ਇਧਰ ਇਧਰ ਆ ਪਿੱਛੇ ਓਏ ਟਰਾਈ ਤੋਂ ਵਧੀਆ ਸਰ ਇਧਰ ਆਇਆ ਇੱਕ ਮਿੰਟ ਇਹ ਸਾਰਾ ਨਾ ਇਸ ਕੋ ਸਿਸਟਮ ਤੇ ਲਗਾ ਇਹ ਦੇਖਾ ਕਿਹਾ ਨਾ YouTube ਤੇ ਠੀਕ ਹੈ ਤੁਹਾਡਾ ਇਹ ਤੁਹਾਡੇ ਐਡ ਲਗਾ ਰਹੀ ਆਂ ਇਸਲੀ ਤਰ੍ਹਾਂ ਬੋੜਾ ਗੱਡੀ ਐ ਸਰ ਉਹ ਐਡ ਕਰੇਗੇ ਸਭ ਇਹ ਡੈਮੋ ਲੀਏਗਾ ਮੂਹ ਨਾ ਕਲੈਕਸ਼ਨ ਫਾਈਬਰ ਆ ਇਹ ਦੋੜਾ ਹਾਂ ਨਹੀਂ ਨਹੀਂ ਬੀ ਆਪੇ ਬਹੁ ਬਧੀਆ ਕਰ ਰਿਹਾ ਜੀ ਆ ਦੇਖੋ ਗੱਡੀ ਦੀ ਫਾਈਬਰ ਇਹ ਬਦਲੀ ਕੰਮ ਕਰ ਦਿੱਤੀ ਇਹ ਦੇਖ ਇਹ ਦੇਖ ਅੱਛਾ ਕਰਾ ਦੇ ਉਧਰੋਂ ਫਸਲ ਖਾਰੀ ਤੇ ਦਿਖਾ ਦੇ ਬਣ ਗਿਆ ਵੀ ਨਹੀਂ ਐਸੀ ਕਾਲਾ ਆਪਣਾ ਕਰਕੇ ਰੱਖ ਦੇ ਨਹੀਂ ਲਗਾਣਾ 3 ਮਹੀਨੇ ਮੇ ਇੱਕ ਬਦਲਾ 3 ਮਹੀਨੇ ਮੇ ਇੱਕ ਵਾਰ ਇਸਕਾ ਪੂਰਾ ਕਿਟ ਮਿਲ ਰਹਾ ਹੈ ਵਹੀ 1100 ਦਾ ਪੂਰਾ ਕਿਟ ਮਿਲ ਰਹਾ ਹੈ ਜੀ ਪੂਰਾ ਕਿਟ ਮਿਲਦਾ ਟੋੜਾ ਕੀ ਕਹਿਣਾ ਇਹਦੇ ਜੀ ਠੀਕ ਹੈ ਕੰਮ ਦਾ 1 ਇੰਚ ਦਾ ਦੇ ਰਹੇ ਚੰਦੋ ਲੈ ਕੇ ਆਮ ਤਕਰੀਬ ਬਣਾ ਕੇ ਦੇ ਦੇਗੇ ਸਭ ਨੂੰ ਸਰਵਿਸ ਫਰੀ ਕਰਕੇ ਦੇਗੇ ਆਪ ਕੋ ਤੁਹਾਨੂੰ ਲੈਟ ਕਰਨਾ ਪੈਗਾ ਤੁਹਾਨੂੰ ਬੇਦੀਵਾਸ ਹੁਣ 1 ਮਿੰਟ ਤੇ ਮਾਰੀ ਆ ਮੈਂ ਐਡ ਲਗਾ ਦਿੱਤੇ ਠੀਕ ਹੈ ਮੇਰੇ ਕੋਲ ਕੁਝ ਕਰਨਾ ਪੈਗਾ ਲੈ ਸਾਫ ਕੋ ਫਿਰ ਤਾਂ ਮੈਂ ਤੁਹਾਡੇ ਐਡ ਵੀ ਲਗਾਉਂਗਾ ਤੁਹਾਰੇ ਹੋਰ ਬਕਾਉਂਗਾ ਨਾਲੇ ਇਹ ਇੱਕ ਵਾਰ ਦਿਖਾਣਾ ਆਪਣੇ ਜੋ ہمارے ਵੀਰ ਦੇਖ ਰਹੇ ਹੈ इनको ਦਿਖਾਣਾ ਵੀ ਲੈਟ ਦਾ ਕੰਪਨੀ ਕੇ ਸਕੀਮ ਹੁੰਦਾ ਹੈ ਜਿਵੇਂ ਨੋਬੀ ਕਰਦੇ ਸਰ ਜਿ세 ਆਪਣੇ ਪੈਕੇਟ ਪਰਚੇਸ ਕਰਤੇ ਹੈ ਨਾ ਪੈਕੇਟ ਕੇ ਸਾਥ ਮੈਂ ਸਰਵਿਸ ਫਰੀ ਕਰਕੇ ਦੇ ਦੇਗਾ ਜਿ세 ਦੋਨੋਂ ਲਾਈਟ ਆਇਆ ਨਾ ਪੀਲਾ ਹੋ ਰਹਾ ਦੋਨੋਂ ਲਾਈਟ ਸਾਹਮਣੇ ਸਾਰੇ ਸਾਰੇ ਸਕਰੇਚ ਸਾਫ ਕਰਵਾ ਦੂੰਗਾ ਉਹ ਸ਼ੀਸ਼ਾ ਸਾਰਾ ਸ਼ੀਟ ਕੋਟਿੰਗ ਕਰਵਾ ਦੂੰਗਾ ਟਾਈਕਰ ਕੇ ਸਾਰ ਨੂੰ ਸਰੂਪ ਛੀਰੀ ਕਰਕੇ ਦੇ ਰਹਾ ਹੂੰ ਦੋਨੋਂ ਲਾਈਟਸ ਸਾਫ ਕਰਵਾ ਦੂੰਗਾ ਪੂਰੀ ਗੱਡੀ ਦਾ ਸਕਰੇਚ ਨਿਕਲਵਾ ਦੂੰਗਾ ਸਾਰੇ ਸ਼ੀਸ਼ਾ ਕੋਟਿੰਗ ਕਰਵਾ ਦੂੰਗਾ

ਉਹ ਪੈਕੇਟ ਲੈ ਰਹਾ ਹੈ ਨਾ ਉਹਨੂੰ ਪਾਈਕੇਸ ਕੇ ਸਰਵਿਸ ਕਰੀ ਫਰੀ ਕਰਕੇ ਦੇ ਦੇ ਉਹ ਬੰਦਾ ਲਗਾ ਉਹ ਸਹੀ ਸਰਵਿਸ ਕਰਕੇ ਦੇ ਉਹ ਗੱਲ ਹੈ ਹਿਮਾਨ ਤੋਂ ਜਾ ਰਹੇ ਅੱਗੇ ਚੈੱਕ ਕਰਾਵੇ ਖੂਣ ਗਈ ਇਹਦੇ ਵਿੱਚ ਆਉਂਦੇ ਇਹਦੇ ਮੇਰੇ ਵਾਲਾ ਭਾਈ ਜੀ ਇਹ ਕਿਸੇ ਵੀਰ ਨੇ ਲੈਣਾ ਚੀਜ਼ ਬਹੁਤ ਵਧੀਆ ਤੇ ਆਪਾਂ ਨੂੰ ਕਹਿੰਦੇ ਮੜੀ ਨਾਲ ਐਡ ਵੀ ਲਾਉਣੀ ਹੈ ਇਹਨਾਂ ਦੀ ਤੇ ਆ ਦੇਖੋ ਗੱਡੀ ਦਾ ਪੂਰਾ ਸ਼ੀਸ਼ਾ ਚਮਕਾ ਰਿਹਾ ਪਹਿਲੇ ਕਿਦਾਂ ਹੀ ਲੇਟਾ ਹੁਣ ਨਾਈਟ ਚੈੱਕ ਕਰੋ ਹੁਣ ਕਿਵੇਂ ਦੀ ਬਣ ਗਈ ਆ ਇਹ ਖੜੇ ਆ ਜੀ ਕਿਹੜਾ ਰੋਡ ਆ ਇਹ ਕਿੱਥੇ ਖੜੋ ਕੇ ਤੁਸੀਂ ਸਿੱਦਾ ਟੂਲ ਪਲਾਜ਼ਾ ਹੈ ਟੂਲ ਟੂਲ ਪਲਾਜ਼ਾ ਬਠਿੰਡਾ ਰੋਡ ਸਿੱਦਾ ਟੂਲ ਪਲਾਜ਼ਾ ਬਠਿੰਡਾ ਜਿੱਦਾ ਟੂਲ ਪਲਾਜ਼ਾ ਬਠਿੰਡਾ ਰੋਡ ਤੇ ਬਠਿੰਡਾ ਔਰ ਇਧਰ ਕੜਾਮਸਰ ਰੋਡ ਬਾਜ਼ਾ ਖਾਣਾ ਹੈ ਬਾਜ਼ਾ ਖਾਣਾ ਬਾਜ਼ਾ ਖਾਣ ਦੇ ਅੱਗੇ ਇੱਥੇ ਇਧਰ ਲੋ ਇੱਥੇ ਰਹਿੰਦੇਗਾ ਅੱਗੇ ਪਿੱਛੇ ਹੋਰ ਕਿਤੇ ਵੀ ਜਾਂਦੇ ਹੋ ਇਸ ਸਰ ਵੀ ਤੂੰ ਕੰਪਨੀ ਵਾਲੇ ਹੀ ਉਵੇਂ ਵੇਜਿਆ ਹੈ ਅਭੀ ਯਹੀ ਰਹਤੇ ਹੋ ਅਭੀ ਤੋਂ 2 ਮਹੀਨੇ ਸਹੀ ਹੈ ਕਿਸੇ ਵੀ ਨੇ ਲੈਣਾ ਹੋਵੇ ਤੇ ਇਹ ਮਿਲ ਗਏ ਤੁਹਾਨੂੰ ਬਠਿੰਡੇ ਤੋਂ ਟੂ ਟੈਕਸ ਟੂ ਟੈਕਸ ਦੇ ਕੋਲੇ ਮਿਲਣਗੇ ਪਹਿਲਾ ਜਿਹੜਾ ਟੂ ਟੈਕਸ ਆਉਗਾ ਬਠਿੰਡੇ ਆਉਂਦੇ ਉੱਥੇ ਮਿਲਣਗੇ ਤੇ ਜੇ ਕੋਈ ਲਾਇਟ ਦਾ ਨਜ਼ਾਰਾ ਬਣਾਤਾ ਵੀ ਇਹਨੇ ਹੋਰ ਹੀ ਕੁਝ ਮਿਲਣਾ ਤੇ ਲਗਾਊਗਾ ਉੱਪਰ ਆ ਦੇਖੋ ਅਭੀ ਤੁਸੀਂ ਨਾ ਬਹੁਤ ਕੁਝ ਲਗਾ ਰਹੇ ਹੋ ਇਨੀ ਮਿਹਨਤ ਕਰਨਾ ਹੈ ਹੈ ਕਰਨਾ ਹੈ ਇਨੀ ਮਿਹਨਤ ਨਾਲ ਉਹ ਮਿੰਟ ਬਈ ਸਾਡੇ ਬਰਾਏ ਦਾ ਬੰਦਾ ਉਵੇਂ ਬੈਠਾ ਕੋਈ ਸ਼ੀਸ਼ਾ ਨਹੀਂ ਸਾਫ ਕਰਦਾ ਕਿਹੜਾ ਆਲਾ 10 ਹੈ ਸੱਤ ਵਿਆਜਤਾ ਆ ਦੇ ਲੈ ਚੈੱਕ ਕਰਾਉਣਾ ਉਧਰ ਲੈ ਚੈੱਕ ਆ ਦੇਖੋ ਜੀ ਕੁਆਲਿਟੀ ਤੁਹਾਨੂੰ ਦਿਖੇਗਾ ਜਰੂਰ ਦੱਸਿਆ ਜੇ ਕਿੰਨੀ ਕੁਆਲਿਟੀ ਬਣਾਤੀ ਲੈਡ ਦੀ ਚੈੱਕ ਕਰੋ ਉਧਰਾਂ ਲੈਡ ਦੇਖ ਇਧਰ ਵਾਲੇ ਵਖਾ ਦੇ ਆ ਲੈਡ ਦੋ ਲੈਡ ਤੇ ਕਿੰਨਾ ਅੰਤਰ ਹੈ ਵਾਹ ਵਾਹ ਤਾਂ ਕਰਾ ਲੈ ਗੱਡੀ ਮਾਰੀ ਗਈ ਨਾ ਛੀਹਾਂ ਦਾ ਬੰਦਾ ਭੇਲ ਕੇ ਇਧਰ ਪਈ ਨਾ ਆਪਣੇ ਜਲਦੀ ਥੋੜੀ ਜੀ ਯਾਰ ਆ ਲੈਡ ਵੀ ਕਰਵਾ ਦੇ ਚੈੱਕ ਕਰੋ ਜੀ ਕੰਪਨੀ ਵੱਲੋਂ ਆਇਆ ਇਹ ਰਾਜੀ ਇਹ ਲੈਣ ਫੋਟੋ ਕਰੇਗਾ ਜਿਵੇਂ ਕਰਦੇ ਆਪ ਤੁਹਾਨੂੰ ਲੈ ਕੇ ਦੇ ਰਹੇ ਹਾਂ ਪੈਕੇਟ ਚੈੱਕ ਕਰਾ ਦੇ ਉਹ ਇਹ ਸੀ ਸਾਬ ਕਰ ਰਿਹਾ ਸਾਫ ਤੇ ਜਿਹੜੀ ਕੁਆਲਟੀ ਆਊਗੀ ਤੇ ਦੱਸੋ ਕਿ ਜਦੋਂ ਤੱਕ ਇਹ ਸਰ ਇਹ ਗੋਲੇ ਵਿੱਚ ਇੱਕ ਬਟਨ ਇੱਕ ਦੱਤਾ ਹਾਂ ਕਰਮਾ ਆਉਣ ਨਹੀਂ ਪਾਈ ਆਪ ਨੂੰ ਬੰਧਾ ਰਹੇ ਨੇ ਸਾਰੀ ਦੋਨਾਂ ਗੱਡੀ ਲਗਾ ਹੋਇਆ ਹੈ ਭਾਜੀ ਜਾ ਰਹੇ ਜੀ ਮਾਨਸੇ ਮਾਨਸੇ ਤਵੀਆਂ ਵਾਲਿਆ ਕੋਲੇ ਜਾ ਰਹੇ ਆਂ ਵੀ ਉੱਥੋਂ ਆਪਾਂ ਨੂੰ ਤਵੀਆਂ ਲੈਣੀਆਂ ਆ ਖੇਤੀ ਦੀ ਖੇਤੀ ਵਾਸਤੇ ਤੇ ਉਹਦੇ ਕਰਕੇ ਜਾ ਰਹੇ ਸੀ ਤੇ ਇੱਥੇ ਰਸਤੇ ਬੰਦੇ ਮਿਲ ਗਏ ਆਪਾਂ ਨੂੰ ਕਹਿੰਦੇ ਕਿ ਆ ਸਾਡਾ ਪ੍ਰੋਜੈਕਟ ਲਾਓ ਤੇ ਵਧੀਆ ਬਣਾਉਂਦਾ ਇਹ ਬੇਚੀ ਚੀਜ਼ ਬਹੁਤ ਚੰਗੀ ਆ ਤੇ ਰੇਟ ਇਹਦਾ ਦੱਸਿਆ ਗਿਆ ਜੀ 1100 ਰੁਪਏ ਦੱਸਿਆ ਇਹਨਾਂ ਨੇ ਤੇ ਆਪਾਂ ਤੁਹਾਨੂੰ ਉੱਥੇ ਜਾ ਕੇ ਤਵੀਆਂ ਵੀ ਦਿਖਾਵਾਂਗੇ ਤੇ ਮਹਿਲ ਵਾਲਿਆਂ ਕੋਲੋਂ ਕਿਹੜੇ ਕਿੱਦਾਂ ਦੇ ਟਾਪ ਦੇ ਤਵੀਆਂ ਤੇ ਆਪਾਂ ਦੇਖ ਲਓ ਸਾਡੇ ਤਲਵੰਡੀ ਬਹੁਤ ਸੰਧ ਬੰਦੇ ਆ ਆ ਚੈੱਕ ਕਰਾਓ ਜੀ ਚੈੱਕ ਕਰੋ ਸ਼ੀਸ਼ਾ ਜੀ ਮੇਰੇ ਬਾਸ ਨਾ ਹਮ ਆਗੇ ਜਾ ਰਹੇ ਹਾਂ ਠੀਕ ਹੈ ਮਾਨਸੇ ਸੇ ਦੋ ਘੰਟੇ ਬਾਅਦ ਵਾਪਸੀ ਆ ਰਹੇ ਹਾਂ ਤੇ ਆਪਸੇ ਲੈ ਕੇ ਜਾਏਗੇ ਆਪ ਵੀ ਲੈ ਜਾਈਏ ਨਾ ਸਰ ਨਹੀਂ ਆ ਕੇ ਲੈਣਗੇ ਆਪ ਆਪਸੇ ਬਾਤ ਕਰਦੀ ਮੈਨੇ ਤੇ ਜਰੂਰ ਲੈ ਕੇ ਜਾਊਂਗਾ ਆਪ ਵੀ ਲੈ ਜਾਈਏ ਸਰ ਜੀ ਸਾਰੇ ਲੈ ਕੇ ਜਾ ਰਹੇ ਹਾਂ ਦੇਖੋ ਨਹੀਂ ਨਹੀਂ ਮੈਂ ਲੈ ਕੇ ਜਾਊਂਗਾ ਐਸੀ ਬਾਤ ਨਹੀਂ ਹੈ ਕਿ ਹਮ ਤੁਹਾਰੇ ਕੋ ਮਨਾ ਕਰਾਂਗੇ ਹਾਂ ਠੀਕ ਹੈ ਤੇ ਆਪਾਂ ਵਾਪਸੀ ਲੈ ਕੇ ਜਾਵਾਂਗੇ ਜਰੂਰ ਆਪਾਂ ਪਹੁੰਚ ਗਏ ਜੀ ਸਿੱਧੂ ਦੇ ਘਰ ਤੇ ਘਰ ਦੇਖੋ ਜੀ ਕਿੰਨਾ ਬੜੀ ਸ਼ਾਨਦਾਰ ਬਣਾਇਆ ਤੇ ਇੱਧਰ ਆਪਾਂ ਤੁਹਾਨੂੰ ਇਹਨਾਂ ਦੇ ਸੰਦ ਵਗੈਰਾ ਵੀ ਦਿਖਾਵਾਂਗੇ ਕਿਹੜੇ-ਕਿਹੜੇ ਟਰੈਕਟਰ ਖੜੇ ਹੈ ਜੀ ਇਹਨਾਂ ਕੋਲੇ ਚੱਕਰੋ ਜੀ ਖੜੇ ਦੋ ਸਾਹਮਣੇ ਝੋਟੇ ਨਾਠਗੜਾ ਹੈ ਕੋਈ ਹੋਰ ਇਹਦੇ ਤੇ ਵੀ ਲਿਖਿਆ ਜੀ ਹੈ ਕੋਈ ਹੋਰ ਇਹ ਟਰੈਕਟਰ ਦੇਖੋ ਕਿੰਨੇ ਸ਼ਾਨਦਾਰ ਤਿਆਰ ਕੀਤੇ ਬਾਈ ਨੇ ਤੇ 18 18 ਕਿਰਮ ਕੇ ਸਰਚ ਹੈ 18 ਨਹੀਂ ਆ ਰਹੀ ਟਾਇਰ ਨੇ 18 ਨਹੀਂ ਹੁਣ 18 ਨਹੀਂ ਹੋਣੇ ਸੋਨੇ 16 ਹੀ ਨੇ ਰੈਡੀਅਰ ਚੰਨਾ ਤੇ ਬਾਕੀ ਜੀ ਤੁਹਾਨੂੰ ਆਪਾਂ ਗੱਡੀ ਦਿਖਾਉਂਦੇ ਹਾਂ ਟਰੈਕਟਰ ਸਾਹਮਣੇ ਖੜੀ ਗੱਡੀ ਉਹਨਾਂ ਦੀ ਜਿਨ੍ਹਾਂ 'ਚ ਉਹਨਾਂ ਨੂੰ ਗੋਲੀਆਂ ਵਗਰਾਮ ਹੋਗਲਾ ਕੀਤਾ ਗਿਆ ਸੀ। ਥਾਰ ਗੱਡੀ ਆ ਬਾਕੀ ਟਰੈਕਟਰ ਦੇਖੋ ਜਮੀਰ ਦਾ ਮਰਨਾ ਮੌਤ ਹੈ। ਟਰੈਕਟਰ ਬਹੁਤ ਕਰਨ ਟੱਕੜ ਬਣਾਇਆ ਹੈ ਹਨਾ। ਮੈਂ ਕਰਾਂ ਟਰੈਕਟਰ ਨਹੀਂ ਚਲਾ ਸਕਾਂ ਸਟੀਰੀਂਗ ਨਹੀਂ ਆ ਰਿਹਾ। ह्म ਇਹ ਬਾਈ ਟਰੈਕਟਰ ਦਾ ਬਾਈ ਨੇ ਬਹੁਤ ਵਧੀਆ ਸ਼ਾਨਦਾਰ ਤਿਆਰ ਕੀਤੇ ਸੀ ਪੂਰੀਆਂ ਰੀਜਾਂ ਨਾਲ। ਬਾਕੀ ਆ ਜੀ ਸਾਹਮਣੇ ਕੋਠੀ ਆਈ ਉਹਨਾਂ ਦੀ ਆਇਆ ਕਰ ਮੈਂ ਦਰwijkਾ ਕੋਈ ਸੇਗਰ ਵੀ ਦੀ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ ਦੇ ਤੇ ਆਪਾਂ ਜੀ ਅੱਜ ਪਹੁੰਚੇ ਜੀ ਮਾਨਸਾ ਏਰੀਆ ਤੇ ਇਨਾਂ ਕੋਲ ਸੰਧ ਵੀ ਬਹੁਤ ਤਰ੍ਹਾਂ ਦੇ ਹੈਗੇ ਆ ਜਿੱਦਾਂ ਕਿ ਆਪਾਂ ਤਵੀਆਂ ਕਰਕੇ ਆਏ ਸੀ ਜਿੱਦਾਂ ਤਵੀਆਂ ਪਈਆਂ 18 9-9 ਦਾ ਸੈਟ ਆ ਤੇ ਬਿਲਕੁਲ ਜਾਇ ਰੇਟ ਨਾਲ ਤਵੀਆਂ ਦੇ ਰਿਹਾ ਆਪਾਂ ਨੂੰ ਤਕਰੀਬਨ ਇਨਾਂ ਨੇ ਆਪਾਂ ਨੂੰ 70000 ਕਹਿ ਕੇ ਚੱਲੇ ਸੀ ਅਸੀਂ ਇੱਥੋਂ ਤੇ ਹੋਰ ਲੈਸ ਹੋਊਗਾ ਤੁਸੀਂ ਦੇਖ ਲਓ 2000 ਹੁੰਦਾ 3000 ਹੁੰਦਾ ਕੁਛ ਨਾਲ ਕੁਛ ਕਰ ਲ ਕੇ ਸੰਧ ਦੇਖੋ ਪਹਿਲਾਂ ਕਿੰਨੇ ਤਰ੍ਹਾਂ ਦੇ ਬਣ ਚੁੱਕੇ ਆ ਸੰਧ ਖਾ ਵੀ ਆ ਦੇਖੋ ਆ ਹਾਲ ਨੇ ਕਲਟੀਵੇਟਰ ਆ ਅਮਾ ਜੀ ਇਹ ਤੈਨੂੰ ਇਹ ਕਿੰਨੇ ਹੋਣਗੇ 20 ਨੇ ਕਿ 13 ਨੇ 1 2 3 15 15 7 ਤੇ 8 ਤੱਕ 9 ਕਿੰਨੇ ਹੋਗਾ ਤੇ ਮੈਂ ਤੁਹਾਨੂੰ ਦੱਸੇ 7 ਤੱਕ ਦੋ 9 ਤੇ 9 ਹੈ ਅਗਲਾ ਪਿਛਲੇ ਕਿੰਨੇ ਉਹਦੇ 8 ਤੱਕ ਕਿੰਨੇ ਹੋਗਾ 9 10 15 15 15 ਕਲਟੀਵੇਟਰ ਵੇਖੋ ਇਹ ਚੈੱਕ ਕਰੋ ਬਾਕੀ ਹੋਰ ਵੀ ਹੋਰ ਵੀ ਤੁਹਾਨੂੰ ਦਿਖਾਉਣੇ ਇੱਧਰ ਤਕਰੀਬਨ ਬਹੁਤ ਸਾਰਾ ਮਾਲ ਬੰਦਾ ਸ਼ਾਟ ਪੈਸਾ ਉਹ ਸ਼ਾਟ ਪਾਉਂਦੇ ਵਿੱਚ ਉਹ ਸਾਹਮਣੇ ਪਈ ਹੈ ਨਾ ਉਹ ਚਲਦਾ ਇਹ ਵੀ ਤੁਹਾਨੂੰ ਦਿਖਾਉਂਦੇ ਆਪਾਂ ਜੇ ਕੋਈ ਇਹ ਉਹ ਸਾਹਮਣੇ ਪਈਆਂ ਇਹ ਸਾੜਦਾ ਜਿਹੜੇ ਤਮੀਆਂ ਦੇ ਵਿੱਚ ਪਈ ਪਾਉਂਦੇ ਆ ਬਾਈ ਜੀ ਦਿਖਾ ਗਿਆ ਮੇਰੇ ਆ ਜਾ ਆਹ ਚੱਕਰ ਇਹ ਸੱਪਲ ਦੇਖੋ ਕਿਸ ਤਰੀਕੇ ਨਾਲ ਬਣੀ ਯਾਰ ਜਿਹੜੇ ਮੇਰੇ ਵੀਰ ਨੇ ਲੈ ਜਾਣੇ ਇਹ ਸੱਪਲ ਦੇਖ ਲਓ ਕਿੰਨੀ ਕਹਿਣਾ ਤੇ ਇਹ ਨਿਕਾ ਸਮਾਨ ਬਹੁਤ ਵਧੀਆ ਆ ਰੀਪਰੇ ਨਾ ਨਹੀਂ ਨਹੀਂ ਆ ਤਾਂ ਹੋ ਗਿਆ ਜਵਾਰਾ ਇਹ ਜਵਾਰ ਬਟਨਾ ਪਰ ਜਾ ਦਿੱਤਾ ਹੈ ਇਹ ਦੇਖੋ ਬੜੀਆ ਬਣਦਾ ਹੈ ਇਹ ਆਹ ਜੋ ਬਿਆਪਾ ਤੁਹਾਨੂੰ ਮੈਂ ਚਲਦੇ ਆਂ ਕਰਾਇਆ ਵੇਖੋ ਹਾਂ ਕਰਾਇਆ ਬਾਕੀ ਤੁਹਾਨੂੰ ਆਪਣੀ ਇਹ ਕਰਾਇਆ ਦਿਖਾਉਣੇ ਆ ਕਰਾਇਆ ਕਿਸ਼ੂ ਦਾ ਬਣਿਆ ਆਪਾਂ ਕਿੰਨੇ ਆ ਭਾਈ ਹੋਣਗੇ ਤਵੀਆਂ ਹਾਂ ਕਿੰਨੇ ਆ ਭੀ ਹੋਣਿਆ ਇਹ ਆ ਸੱਤ ਸੱਤ ਮਾਣ ਲੱਗੇ 7.5 ਕੁਆਟਰ ਦੇ ਤਵੀਆਂ ਜੀ ਇਹ ਤੇ ਡਬਲ ਢੇਡੂ ਵਾਲੇ ਹਾਂ ਉਹ ਢੇਡੂ ਕਿੰਦਾ ਆ ਨਿਸ਼ਾਨ ਲੱਗਾ ਨਾ ਸਟicker ਹੁੰਦਾ ਡਬਲ ਢੇਡੂ ਇਹਦਾ ਇਹਦਾ ਨਿਸ਼ਾਨ ਹੁੰਦਾ ਡਬਲ ਢੇਡੂ ਹਾਂ ਇਹ ਡਬਲ ਪਿੱਟੂ ਮੱਧਪੜ ਕਿੰਦਾ ਵੀ ਵਧੀਆ ਜਿਹਾ ਕੰਮ ਕਰਦਾ ਆਵੇਂ ਪੱਕੀ ਗਰੰਟੀ ਮੋਹਰ ਲੱਗਦੀ ਆ ਆਹ ਇਹ ਨਹੀਂ ਚੱਲਦਾ ਆਮ ਜਿਹੜਾ ਸਹੀ ਇਹੀ ਆ ਬਾਕੀ ਆਓ ਜੀ ਤੁਹਾਨੂੰ ਆਪਾਂ ਕਰਾਏ ਦਿਖਾਉਂਦੇ ਆ ਮੋਹਰ ਵਿਖਾਦੇ ਆ ਮੋਹਰ ਦਿਖਾਪੀਓ ਤੇ ਆਪਾਂ ਕੋਈ ਵੀ ਲਵਾ ਸਕਦੇ ਇਹ ਨਹੀਂ ਕਿ ਆਪਾਂ ਇਸ ਕੰਪਨੀ ਦੇ ਲਵਾਉਣੀਆਂ ਆਪਾਂ ਕੋਈ ਵੀ ਲਵਾ ਸਕਦੇ ਤਵੇ ਤੇ ਤਮੀਆਂ ਬੋਵਰੀਆ ਬਣਾਉਂਦੇ ਆ ਤੇ ਇਹ ਹੈਗਾ ਜੀ ਮਾਨਸਾ ਉੱਤੇ ਲਿਖਾ ਉਸਦੀ ਲਿਖਾ ਪਿੱਛੇ ਦਿਖਾਈ ਦੇਗਾ ਦੇਰ ਤੋਂ ਫਾਰਮੂ ਦੇ ਕੋ ਫਾਰਮੂ ਬਾਲ ਹਾਂ ਆ ਉਹ ਤੇ ਨੰਬਰ ਆ ਜੀ ਇਹਨਾਂ ਦਾ ਉਹ ਸਾਹਮਣੇ ਨੰਬਰ ਲੱਗਾ ਹੈ ਮੇਰੇ ਨੰਬਰ 52 ਤੇ 27 27 42 ਮਾਝਾ ਇਖਰਾ ਚੰਗਾ ਬਰਾਜੇ ਇੱਕ ਨਾ ਪਰ ਆਉ ਸਕਦਾ ਕਰਮ ਹੈ ਕਿੰਨਾ ਹੋਵੇ 1.5 ਪੁਆਇੰਟ ਉਸ ਤੇ 2 ਪੁਆਇੰਟ ਲਗਭਗ ਹੋਊਗਾ ਜੀ ਕਿਰਾਇਆ ਤੇ ਆ ਦੇਖੋ ਇਹਦਾ ਕਲਟੀਵੇਟਰ ਦਿਖਾਉਣੇ ਨੇ ਜੀ ਮਾਨਸਾ ਮਹਿਲ ਮਾਨਸਾ ਤੇ ਕਿਸੇ ਵੀਰ ਨੇ ਲੈਣੀ ਹੋਏ ਤੇ ਅਸੀਂ ਵੀ ਨਜ਼ਾਰਾ ਦੇਖ ਕੇ ਆਇਆ ਸੀ ਵੈਸੇ ਅਸੀਂ ਇੱਕ 180 ਕਿਲੋਮੀਟਰ ਤੋਂ ਇੰਨੀ ਦੂਰ ਤੋਂ ਇੱਥੇ ਆਏ ਲੈਣ ਵਾਸਤੇ ਬਾਕੀ ਤੁਹਾਨੂੰ ਜਨਰੀ ਦਿਖਾਉਂਦੇ ਆ ਆ ਜੀ ਜੱਡੀ ਇਹ ਕਿੰਨੀ ਟੌਪ ਦੀ ਬਣੀ ਹੈ ਜਨਰੀ ਇਹ ਦੂਜੀ ਵੀ ਹੋਣੀ ਜਨਰੀ ਹੈ ਨਾ ਆ ਤੇ ਉੱਥੇ ਬੈਠਾ ਪੀੜੀ ਖੁੱਲੀ ਹੋਈ ਹੈ ਖੁੱਲੀ ਵੀ ਜਾਊਗੀ ਤੇ ਟੈਢੀ ਹੋ ਜਾਈ ਮਾਰੇ ਪਿੱਛੇ ਹੋ ਕੇ ਜਾ ਤੇ ਆ ਜਾ ਤੁਹਾਨੂੰ ਹੋਰ ਵੀ ਪ੍ਰੋਜੈਕਟ ਦਿਖਾਉਂਦਾ ਹਾਂ ਬਾਈ ਬਾਏ ਇਹ ਇਹ ਜਿਹੜਾ ਆਇਆ ਆ। ਆ ਸਪਰੇਅ ਕਰਨ ਵਾਲਾ ਪੰਪ ਆ। ਪਾਣੀ ਵਾਲੀ ਆ। ਪਾਣੀ ਉਠਾਈ ਤੇ ਆ। ਤੇਰੀ ਸਪਰੇਅ ਵਾਲਾ ਯਾਰ ਕਰਨ ਦਾ। ਕਿਵੇਂ ਸਪਰੇਅ ਕਰਨ ਦੀ ਆ? ਮਗਰ ਲੱਗਿਆ ਜੀ ਘੱਟ। ਪੈਪ ਕਿੱਠੀ ਕਰਦੇ ਆਂ। ਇੰਦਾ ਕਿ ਕੰਮ ਆਂਦਾ। ਇਹ ਟੈਂਕੀ ਕਿਲੋਨ ਜਿਹੜਾ। ਅੱਛਾ ਤੇ ਟੈਂਕੀ ਰਖੀ ਹੈ ਜੀ। ਉਹ ਟੈਂਕੀ ਟਿਕੀ। ਐਸੋ ਟੈਂਕੀ ਜੀ ਦੇ ਦਿੱਤੀ। ਠੀਕ ਆ। ਆ ਕਲਟੀਵੇਟਰ ਦੇ ਹਾਕ ਕਿੰਨੇ ਆਈ ਆ। ਇਹ ਮੇਰੇ ਅਜ ਹੋਣਗੇ ਕਿੰਨੇ ਕੁਇੰਟਲ ਦੇ ਹੋ ਸਕਦੇ ਆ। 25 ਕੁਇੰਟਲ ਦੇ। ਜਿਆਦਾ ਹੋਣਗੇ ਕਿਹੜੀ ਸਾਈਡ ਦੀ ਬੋਲੀ ਆ ਜੀ ਆਪਣੀ ਆਪਣੀ ਫਿਰੋਜ਼ਪੁਰ ਦੀ ਬਾਈ ਪੁੱਛਦਾ ਕਿਹੜੀ ਸਾਈਡ ਦੀ ਬੋਲੀ ਆ ਬੋਲੀ ਫਿਰੋਜ਼ਪੁਰ ਦੀ ਆ ਹਾਂ ਤੇ ਇਹ ਤੁਸੀਂ ਪੇਟ ਵਗੈਰਾ ਇੱਥੇ ਲਾ ਕੇ ਕਰ ਦਿਓ ਹਾਂਜੀ ਇੱਥੇ ਉੱਥੋਂ ਨਹੀਂ ਉੱਥੋਂ ਦਾ ਬਣਾ ਕੇ ਇੱਥੇ ਭੇਜ ਦਿੰਦੇ ਆ ਇਹ ਵਰਕਪਰਚਾ ਇਹ ਵਰਕਪਰਚਾ ਸਾਰਨਾ ਇੱਕੋ ਹੀ ਆ ਇੱਕ ਬੰਦੇ ਦੀ ਜੀ ਤੇ ਆਹ ਹੋ ਗਈ ਕਲਟੀਟਰ ਬਾਕੀ ਉਹ ਚੈੱਕ ਆਊਟ ਬਾਈ ਨੂੰ ਕਹਾਂਗੇ ਓਕੇ ਜੀ ਜੀ ਇਹ ਵਾਲੀ ਹੈ ਆ ਕੀ ਆ ਜੀ ਰਾਮ ਜੀ ਇੱਕ ਆਹ ਦਾ ਕੰਮ ਕਰਦੇ ਆ ਜੀ ਕੰਕ ਦਾ ਜਵਾਰ ਜੀ ਦਾ ਕੰਮ ਕਰਦੇ ਆ ਹਾਂ ਠੀਕ ਹੈ ਜੀ ਆਹ ਤੁਹਾਨੂੰ ਵੀ ਵਿਖਾ ਦੇਣਾ ਬਾਈਏ ਜੀ ਕਿੰਨੇ ਕਿੱਥੇ ਆ ਗਏ ਉਹਦੀ ਵਾਈਂ तकरीबन ਹੋਣ ਗਿਆ 10 ਕੁਆਟਰ ਦੇ ਰਹੇ ਹੋਣਗੇ ਹਾਂ ਕਿੰਨੇ ਕੁਆਟਰ ਨੇ ਬਾਈ ਇਹੇ ਉਹਨੂੰ ਬਤਾਉਗਾ ਜੀ ਉਹਨਾਂ ਦਾ ਥੋੜਾ ਰੰਗ ਕਰੀ ਜਾਂਦੇ ਹੋਈ। ਇਹ ਤਕਰੀਬਨ ਹੋ ਗਿਆ ਜੀ 20 20 10 11 ਕੁਆਰਟਰ ਦੇ ਰੇਂਜ ਚ ਹੋ ਗਿਆ ਭਾਰੀਆਂ ਤੇ ਇਹ ਟਰੈਕਟਰ ਨਹੀਂ ਪਤਾ ਇਹਨੂੰ ਕਿਹੜਾ ਖਿੱਚੂਗਾ ਤੇ ਕਿਹੜਾ ਨਹੀਂ ਖਿੱਚੂਗਾ। ਇਹ ਵੈਸੇ ਸਪੈਸ਼ਲ ਬੜੀ ਦੂਸਰੇ ਵਾਸਤੇ ਪਰ ਜੀ ਉੱਪਰ ਵਾਲਾ ਵਾਸਤੇ। ਪਰ ਮਾ ਆ ਵੀ ਚੀਜ਼ ਹੈ ਇਹ ਰਮੰਝਾ ਜਾਂ। ਆ ਘੱਟੇ ਰੱਖਣਾ। ਹਾਂ? ਘੱਟੇ ਰੱਖਣਾ। ਘੱਟੇ ਇੰਨਾਂ ਨਾਲ ਵੜਿੰਦੇ ਹੋਰ ਘੱਟੇ ਨਾਲ ਰੱਖ ਲੈ ਉੱਪਰ। ਪਿਕਚਰ ਮਾੜੀ ਫੋਟੋ ਕਰੀਂ ਦੀ। ਚੱਲ ਆ ਗਏ। ਹੋਰ ਆ ਖੜਨ ਨੂੰ। ਕਰ। ਇਹ ਵੀ ਹੋ ਬਾਕੀ ਆਗੇ ਤੁਹਾਨੂੰ ਹੋਰ ਦਿਖਾਉਣੇ ਵੀ ਇਹ ਨਾਲ ਡਿਫਰੈਂਟ ਟਰੈਕਟਰ 4x4 ਖਿੱਚੂਆ ਇਹਨੂੰ ਆਹ ਕਰ ਮੈਂ ਇੱਧਰ ਦਿਖਾਈਏ ਆਹ ਲੀਹੇਗਾ ਮਾ ਵੱਡਾ ਪਾਸਪਰੇਆ ਪੰਪ ਪਹਰੇ ਵਾਲਾ ਹੋਈ ਇਹ ਸੋਨਾ ਆਪਾਂ ਦੇ ਕੋਲ ਇਹ ਹੁਣ 8 8 ਦਾ ਸੈੱਟ 16 ਤਵੀਆਂ ਜੀ ਨੂੰ ਕਹਿੰਦੇ ਆ ਅੱਜ ਆਪਣੇ ਕੋਲ ਪਹਿਲੇ ਇਹਦੇ ਨਾਲ ਦੀਆਂ ਸੀ ਆਪਾਂ ਵਿੱਚ ਸੇਲ ਕਰਦੀਆਂ ਯਾਨੀ ਕੋਈ ਇਹਨਾਂ ਨੂੰ ਇਹ ਜਿਹੜੇ ਕਾਹਤੇ 18 ਹੋਣਗੇ 20 ਲੀਡ ਵੀ ਜਿਵੇਂ ਕਹਿੰਦੇ ਆਂਦਾ 20 ਤੋਂ 20 ਮਜਾਣੇ ਉਹ 19 ਨਹੀਂ ਇਹ ਵੀ ਲੇਟ ਯਾਨਕਿ ਇਹਦਾ ਅੱਧੋ-ਅੱਧਾ ਫਰਕ ਹੈ ਮਟੀਰੀਅਲ ਦਾ ਇਹੇ ਚੰਗੀਆਂ ਬਣੀਆਂ ਇਹ ਬੰਦ ਤਾਂ ਦੇਖੋ ਕਿੱਦਾਂ ਦੀ ਪਲੇਟ ਬਣਾਈ ਉਹ ਤਾਂ ਸਿੰਪਲ ਹੀ ਸੱਚਾ ਹੀ ਸੱਚਾ ਜੀ ਕੰਮ ਕਿ ਇਹ ਗਏ 16 ਜੀ ਆਪਾਂ 16 ਮਿਲ ਜਾਨਾ ਤਵੀਆਂ ਇਹ ਵੀ ਬਹੁ ਪਾਰੀਆਂ ਨਾ ਹਨਾ ਕਰਮ ਹੈ ਵੀ ਪਾਰੀਆਂ ਬਾਕੀ ਆਪਾਂ ਲ ਜਾਂਗੇ 18 ਹੀ ਲੇ 5/7 ਇੱਧਰ ਆਓ ਤੁਹਾਨੂੰ ਹੋਰ ਚੀਜ਼ ਦਿਖਾਉਦੇ ਹਾਂ ਕੈਮਰਾਮੈਨ ਨੂੰ ਮਜਾਰ ਤੇ ਥੋੜਾ ਨਾਲ ਨਾ ਰਹਿ ਬੜੇ ਆ ਵੇਖੋ ਜੀ ਇੱਧਰ ਪਟਾਓ ਇੱਕ ਪਟਾਓ ਆ ਜੀ ਆ ਵੇਖੋ ਜੀ ਕਿੰਦਾ ਮੂੰਹ ਬਣਾਇਆ ਹੈ ਹੈ ਕਿਤੇ ਜੀ ਜੀ ਦੇਖੋ ਕੋਰੇ ਦਾ ਮੂੰਹ ਬਣਾਇਆ ਇਹ ਦੇਖੋ ਕਿੰਨੀ ਸੁਫਾਈ ਦੇਖੋ ਕਿੰਨੀ ਵਧੀਆ ਜੀ ਕੀ ਕੀ ਦਾ ਕਿਸ ਤਰ੍ਹਾਂ ਮਟੀਰੀਅਲ ਬਣਾਇਆ ਇਹ ਹਲੂਈ ਬਹੁਤ ਪਰੇ ਉਹਦੇ ਤਰ੍ਹਾਂ ਬਣਾਏ ਉਹਦੇ ਚੰਗੀ ਨਹੀਂ ਕਨਸਿਸਟੈਂਸੀ ਲੈਣੀ ਇਹਦਾ ਤੇ ਆ ਤਵੇ ਦੇਖੋ ਜੀ ਇਹਰਾ ਉੱਪਰ ਕੇ ਦੇ ਵਿੱਚ ਪਾਉਣ ਵਾਸਤੇ ਉਹ ਕਰਾਇਆ ਤਾਂ ਟਰਾਈ ਬਹੁਤ ਪਾਰੇ ਨੇ ਕੱਢਿਆ ਹੈ ਨਾ ਤਾਂ ਕੀ ਏ ਉਹ ਧੀਰੇ ਦੀ ਨੀ ਕਰ ਫੇਰ ਲਈ ਫੇਰ ਮਾਰ ਜੇ ਤੇਰੇ ਕੋਲ ਕਰ ਲਾ ਕੇ ਜੇ ਮਰਜੀ ਕਰ ਲਾ ਕੇ ਇਥੇ ਲਈ ਕਰ ਦੇ ਤੇ ਖਾਜਾ ਦਾ ਕਰ ਲਾ ਮਿੱਟੀ ਪਾਉਣ ਦੀ ਆਉਣੀ ਕਰ ਮੈਂ ਤੇ ਨਹੀਂ ਕਵਰ ਚੱਲਦਾ ਮੈਂ ਹੂੰ ਅੰਮਰਾ ਫੋਟੋ ਕਰਾ ਲ ਕਲਾ ਅੱਛਾ ਜਲਾਵਾਂਗੇ ਤੇ ਭਾਈਆ ਚੱਲ ਕਿਤੇ ਵੀ ਅਬ ਕੀ ਆ ਵੀ ਤੁਹਾਨੂੰ ਆ ਵੀ ਸੈਟ ਦਿਖਾਉਣੇ ਆ ਵੀ ਤਕਰੀਬਨ 16 ਲੀਗਾ ਆ ਵਾ ਇਹ ਵੀ 16 ਹੀ ਹੈ ਨਾ 16 16 ਤੰਗੀਆਂ ਵਾਕਿਆ ਬਹੁਤ ਪਾਰੀਆਂ ਨੇ ਤੰਗੀਆਂ ਦਾ ਇੱਕ ਟੀ ਰਿਹਾ ਪਾਟਾ ਇਹਦਾ ਕੀ ਮਰਗ ਹੁੰਦਾ ਕੱਟਦਾ ਨਹੀਂ ਇਹ ਲੱਗੀ ਕਾਰਨ ਕੀ ਹੈ ਉੱਤਾਰ ਇਹ ਕੰਮ ਨਹੀਂ ਕਰਦੇ ਦੂਸਰੇ ਮਿਲਦਾ ਹੈ ਬੁੱਥੇ ਕਿਦਾਂ ਕੰਮ ਕਰਦੇ ਬੰਦੇ ਨੇ ਬੁੱਥੇ ਵਰਤਣਾ ਹਾਂ ਇੰਟਰ ਆਉਂਦੇ ਪ੍ਰਾਲੀ ਖਲਾਰ ਦਿੰਦੇ ਨੇ ਜੇ ਫਿਰ ਆਪ ਆ ਪਾਈਏ ਕੋਈ ਪਾਈਏ ਹਾਂ ਪਾਣੀ ਕੰਮ ਲਗਾਏ ਉਹੋ ਹੀ ਪਾਣੀ ਆਦੇ ਪਈ ਆ ਕੇ ਕਹਿੰਦਾ ਸਮੇਂ ਦੇ ਬਾਅਦ ਪਤਾ ਨਹੀਂ ਆ ਚੀਜ਼ ਕੀ ਕੰਮ ਕਰੂਗੀ ਜਿਹੜੇ ਲੈਂਬੜਾ ਯਾਰ ਇਹਦੇ ਬਾਰੇ ਨੇ ਪਤਾ ਕੀ ਕੰਮ ਕਰੂਗੀ ਬਾਕੀ ਚੀਜ਼ ਵਧੀਆ ਇਹ ਵੀ ਤੇ ਕਰਮ ਕਹਿੰਦਾ ਪਉ ਹੀ ਪਉਨੇ ਆ ਆ ਜੀ ਤੁਹਾਨੂੰ ਇੱਧਰ ਲੈ ਵੀ ਚਲਦੇ ਆ ਹੋਰ ਜਗ੍ਹਾ ਤੇ ਕੋਈ ਆ ਜਿਹੜਾ ਰੀਪਰ ਵਗੈਰਾ ਜਿੱਦਾਂ ਤੋਂ ਬਾਹਰ ਲੋਹਾਰ ਵਗੈਰਾ ਕੰਮ ਕਰਾਈ ਕਰਨੇ ਆ ਉਸੇ ਜਾਂਦੇ ਆ ਇਹੋ ਥੀ ਜਾ ਇਹਨੇ ਜਿਹਾ ਖੋਲੀ ਜੀ ਪਿੱਛੋਂ ਡੈਟ ਲੱਗਦਾ ਕਿਦੋਂ ਲੱਗਦਾ ਉਧਰੋਂ ਲੱਗਦਾ ਹੈ ਬੈਕ ਹਨਾ ਚਲਾਇ ਅੱਗੇ ਨੂੰ ਆਇਆ ਇਹ ਕਾਲਾ ਚੱਕ ਤੇਰਾ ਹੀ ਕਿੰਨਾ ਹੈ ਇਹ ਖਾਰਾ ਹੈ ਚੜਦਾ ਵੀ ਵਧੀਆ ਹੈ ਹਨਾ ਪੂਰਾ ਬਣਾ ਪੂ ਵਧੀਆ ਹੈ ਜੀ ਇਹਨੂੰ ਪੁੱਛ ਲੈਣੇ ਜਾਂਦੇ ਵਿੱਚੋਂ ਪਾ ਜਗਾੜ ਕਰ ਇਹ ਲੈ ਲਾਂਗੇ ਬਲ ਬਣਾਇ ਦੇਣ ਇਹਦਾ ਕਿਹਾ ਆ ਤੁਮ ਲੈ ਕੇ ਸਿੰਦਰ ਆ ਬਈ ਲੰਘ ਰਿਹਾ ਉਹਦੇ ਲੱਭੇ ਆਂਦੇ ਜਾਣ ਹੋਰ ਦਾ ਹੋਊਗਾ ਬਾਕੀ ਆ ਲਓ ਜੀ ਹੁਣ ਆਪਾਂ ਇਹ ਮਾਰੀ ਕੌਣ ਦਾ ਪਿਆ ਤੁਹਾਨੂੰ ਆਪਾਂ ਪਲੇਅਰ ਬੜੀ ਮਾਰੇ ਲਾਗੇ ਠੀਕਾ ਕਰਾ ਕਰ ਕੋਈ ਸੀ ਦੱਸੀ ਮੈਨੂੰ ਪਤਾ ਨਹੀਂ ਗਾ ਡਰੈਸ ਬਾਰੇ ਇਹਨਾਂ ਵਿੱਚ ਕਿੱਥੇ ਐਡਰੈਸ ਹੈ ਮਾਂਸਾ ਮਾਂਸਾ ਰੋਡ ਕਿਹੜਾ ਹੈ ਕੋਈ ਨਹੀਂ ਪਤਾ ਕਿਹੜਾ ਜਾਂਦਾ ਇਹ ਹੈਗਾ ਇਹਨਾਂ ਡੈਸਨ ਮੈਂ ਦੱਸਦਾ ਜਦੋਂ ਆਪਾਂ ਉਧਰ ਆਉਂਦੇ ਆਂ ਵਟਿੰਡੇ ਵਾਲੀ ਸਾਈਡ ਤੋਂ ਅੱਗੇ ਮਾਂਸਾ ਤੋਂ ਮਾਂਸੇ ਤੋਂ ਆਪਾਂ ਨੂੰ ਅੰਦਰ ਨਾਉਣਾ ਪਊਗਾ ਇਹ ਨੰਬਰ ਹੀ ਤੁਹਾਨੂੰ ਆਪਾਂ ਦੱਸ ਦਿੰਦੇ ਤੁਸੀਂ ਫੋਨ ਕਰਕੇ ਆ ਜਾਓ ਸਿੱਧਾ ਐਵੇਂ ਚੱਕਰਾਏ ਪੈਂਦੀ ਪਤਾ ਡਰੈਸ ਸਾਨੂੰ ਹੀ ਨਹੀਂ ਪਤਾ ਰੋ ਆਪਾਂ ਨੂੰ ਆਪਸ ਬੋਲਣਾਂਗੇ ਸ਼ਰਮ ਆਈ ਤਾਂ ਉਹਨਾਂ ਨੇ ਕਿਉਂ ਬਚਣਾ ਇਹ ਬਾਈਲ ਪੋਛਣਾ ਇਹਨੂੰ ਇਹ ਕਿਹੜਾ ਡਰੈਸ ਹੈ ਜੀ ਕਿੱਥੇ ਬੰਦ ਰਿਆ ਸਮਾਨ ਆ ਆਪਣਾ ਕਿਹੜੇ ਰੋਡ ਤੇ ਬੰਦਾ ਹੈ ਮਾਨਸਾ ਜੀ ਮਾਨਸਾਤ ਹੈ ਹੱਸਤਾ ਬੱਸ ਸਟੈਂਡ ਦੇ ਲਾਵੇ ਬੱਸ ਸਟੈਂਡ ਦੇ ਲਾਵੇ ਉਹ ਕਿਹੜਾ ਰੋਡ ਹੈ ਨਾਲ ਜਰਸੀ ਵਿੰਦਰਾ ਟਰੈਕਟਰ ਜਰਸੀ ਵਿੰਦਰਾ ਜਰਸੀ ਦੇ ਕੋਲੇ ਆ ਜੀ ਇਹ ਹਾਂ ਮੈਂ ਬਣਾਣਾ ਤੋਂ ਬਾਕੀ ਜੇ ਆਪਾਂ ਅੰਦਰ ਲੈ ਚਲਦੇ ਹੁਣ ਜਿੱਥੇ ਆਪਣਾ ਇਹਨਾਂ ਸਮਾਨ ਬਣ ਰਿਹਾ ਕੁਝ ਇਧਰ ਜਿੰਨੀਆਂ ਵੀ ਫੈਕਟਰੀਆਂ ਸਾਰੀਆਂ ਇਹਨਾਂ ਦੀਆਂ ਇੱਕ ਬੰਦੇ ਦੀਆਂ ਜੀ ਤੇ ਆ ਸਮਾਨ ਤੇ ਇਧਰ ਹੀ ਬਣ ਰਿਹਾ ਇਹ ਸਮਾਨ ਕਿਵੇਂ ਕੀ ਆnde ਇਹ ਆਪਾਂ ਹੁਣ ਤੁਹਾਨੂੰ ਲੈ ਕੇ ਚਲਦੇ ਜੀ ਅੰਦਰ ਇੱਥੇ ਇਹਨਾਂ ਦਾ ਸਮਾਨ ਬਣ ਰਿਹਾ ਵੀ ਕਿੰਨਾ ਕੁ ਕਿਹੜੇ ਤੇ ਕਿੰਨਾ ਬਣਾ ਰਿਹਾ ਤੇ ਹੁਣ ਆਪਾਂ ਸਾਈ ਕਰਕੇ ਜਾਵਾਂ ਜੀ ਇਹਨਾਂ ਨਾਲ ਤੇ ਬੰਦੇ ਬਹੁਤ ਵਧੀਆ ਨੇ ਤੇ ਬਾਕੀ ਹੁਣ ਆਪਣਾ ਸਮਾਨ ਆਪਾਂ ਦੇਖ ਲਿਆ ਆਪਾਂ ਨੂੰ ਕੱਢ ਲਿਆ ਹੈ ਰੈਗਾ ਜੀ ਰੇਟ ਦਾ ਰੇਟ ਦਾ ਤੇ ਸਾਈ ਦੇ ਕੇ ਜਾਣੀ ਸਾਈ ਆਪਾਂ ਨਾਲ ਹੀ ਲੈ ਕੇ ਆਏ ਹਾਂ ਤੇ ਹੁਣ ਆਪਾਂ ਚੱਲਦੇ ਜੀ ਅੰਦਰ ਉੱਥੇ ਤੁਹਾਨੂੰ ਦਿਖਾਉਂਦੇ ਜਿੱਥੇ ਬਣਾ ਰਿਹਾ ਬਾਈ ਜੀ